CORRESPONDENTS WORLD। ਜੇਕਰ ਗੱਲ ਕਰੀਏ, ਭਾਰਤੀ ਜਨਤਾ ਪਾਰਟੀ ਨੇ ਆਪਣੇ ਜਿਹੜੇ ਪ੍ਰਧਾਨਾਂ ਦਾ ਐਲਾਨ ਕੀਤਾ ਹੈ। ਨਵ ਨਿਯੁਕਤ ਪ੍ਰਧਾਨ ਜਿਹੜੇ ਕਿ ਪਟਿਆਲਾ ਦੱਖਣੀ ਤੋਂ ਬਣੇ ਨੇ, ਸ਼੍ਰੀ ਹਰਮੇਸ਼ ਗੋਇਲ ਜੀ ਸਾਡੇ ਨਾਲ ਨੇ, ਜੋ ਕਿ ਤੀਜੀ ਵਾਰ ਲਗਾਤਾਰ ਪ੍ਰਧਾਨਗੀ ਦਾ ਸੁੱਖ ਮਾਣ ਰਹੇ ਨੇ। ਬਹੁਤ ਜ਼ਿਆਦਾ ਵਧੀਆ ਸੇਵਾਵਾਂ ਰਹੀਆਂ ਇਹਨਾਂ ਦੀਆਂ। ਗੱਲਬਾਤ ਕਰ ਲੈਂਦੇ ਹਾਂ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮੁਬਾਰਕਾਂ ਬਹੁਤ ਬਹੁਤ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Thank you ਜੀ, ਧੰਨਵਾਦ ਜੀ।
ਸਰ, ਕੀ ਲੱਗਦਾ ਵੀ ਲਗਾਤਾਰ ਤੀਜੀ ਵਾਰ ਪ੍ਰਧਾਨਗੀ ਬਹੁਤ ਵੱਡੀ ਗੱਲ ਆ, ਕੀ ਲੱਗਦਾ ਜਿਹੜੇ ਆਪਣੇ ਵਰਕਰਸ ਆਪਣੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਕਿਸ ਤਰ੍ਹਾਂ ਸਹਿਯੋਗ ਆ?
ਉਹਨਾਂ ਦਾ ਸਾਰਿਆਂ ਦਾ ਮੇਰੇ ਨਾਲ ਬਹੁਤ ਪਿਆਰ ਹੈ, ਪਰਿਵਾਰਕ ਸੰਬੰਧ ਨੇ, ਪਰ ਮੈਂ ਹਾਈ ਕਮਾਂਡ ਦਾ, ਖਾਸ ਕਰਕੇ ਮਹਾਰਾਣੀ ਪ੍ਰਨੀਤ ਕੌਰ ਜੀ ਦਾ, ਬੀਬਾ ਜੈਇੰਦਰ ਕੌਰ ਜੀ ਦਾ ਅਤੇ ਸਾਡੇ ਸਟੇਟ ਦੇ ਜਿਹੜੇ ਪ੍ਰਧਾਨ ਨੇ ਜਾਖੜ ਸਾਹਿਬ ਅਤੇ ਅਸ਼ਵਨੀ ਸ਼ਰਮਾ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ ਅਤੇ ਸਾਡੇ ਅਬਜ਼ਰਵਰ ਜੋ ਚੋਣ ਅਧਿਕਾਰੀ ਸੀਗੇ ਅਰਵਿੰਦ ਖੰਨਾ ਜੀ ਅਤੇ ਉਹਨਾਂ ਦੇ ਨਾਲ ਜੁਆਇੰਟ ਸੀਗੇ ਸਰਜੀਵਨ ਜੀ, ਇਹਨਾਂ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਦੁਬਾਰੇ ਮਾਣ ਬਖਸ਼ਿਆ ਅਤੇ ਮੈਂ ਖਰਾ ਵੀ ਉਤਰੂੰਗਾ। ਪਾਰਟੀ ਦਾ ਮੈਂ ਬਹੁਤ ਦਿਲੋਂ ਕੰਮ ਕਰਿਆ ਪਹਿਲਾਂ ਵੀ, ਪਰ ਅੱਜ ਜਿਵੇਂ ਮੈਨੂੰ ਹੋਰ ਜ਼ਿੰਮੇਵਾਰੀ ਤੀਜੀ ਵਾਰ ਮਿਲੀ ਹੈ ਤਾਂ ਮੇਰੇ 'ਤੇ ਜ਼ਿੰਮੇਵਾਰੀ ਵੱਡੀ ਹੋ ਗਈ। ਇਸ ਕਰਕੇ ਮੈਂ ਹੋਰ ਪਾਰਟੀ ਨੂੰ, ਭਾਰਤੀ ਜਨਤਾ ਪਾਰਟੀ ਨੂੰ ਚੜ੍ਹਦੀ ਕਲਾ 'ਚ ਅੱਗੇ ਵਧਾਵਾਂਗਾ।
ਜੇ ਗੱਲ ਕਰੀਏ ਪਟਿਆਲਾ ਦੱਖਣੀ ਦੀ, ਪਟਿਆਲਾ ਦੱਖਣੀ ਦੇ ਵਿੱਚ ਕਿਹੜੇ ਕਿਹੜੇ ਪਿੰਡ ਆਉਂਦੇ ਆ, ਕਿੰਨੇ ਹਲਕੇ ਆਉਂਦੇ ਆ, ਕਿਹੜਾ ਕਿਹੜਾ ਇਲਾਕਾ ਆਉਂਦਾ ਜੀ?
ਮੇਰੇ ਜਿਹੜਾ ਪਟਿਆਲਾ ਦੱਖਣੀ ਦਾ ਪ੍ਰਧਾਨਗੀ ਦਾ ਏਰੀਆ, ਉਹ ਨਾਭਾ ਇੱਕ ਤਾਂ, ਸ਼ੁਤਰਾਣਾ ਅਤੇ ਸਮਾਣਾ, ਤਿੰਨ ਹਲਕੇ ਆਉਂਦੇ ਆ। 450 ਦੇ ਲਗਭਗ ਪਿੰਡ ਨੇ, 6 ਸਾਡੇ ਸ਼ਹਿਰ ਨੇ, ਭਾਦਸੋਂ, ਨਾਭਾ, ਸਮਾਣਾ, ਘੱਗਾ, ਪਾਤੜਾਂ ਅਤੇ ਲੋਕਲ ਸਾਡਾ ਜਿਵੇਂ ਡਕਾਲਾ ਮੇਰਾ ਆਪਣਾ ਕਸਬਾ, ਬੜਾ ਵੱਡਾ ਏਰੀਆ।
ਗੱਲਬਾਤ ਕਰੀਏ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਾਂਗਰਸ ਦੇ ਵਿੱਚ ਜਿਹੜੇ ਲੋਕ ਨੇ, ਦੂਜੇ ਪਾਸੇ ਅਕਾਲੀ ਦਲ ਦੀ ਗੱਲ ਕਰ ਲਈਏ ਤੇ ਕੀ ਲੱਗਦਾ ਪਾਰਟੀ ਵਾਈਜ਼ ਇੱਥੇ ਸਰਵਾਈਵ ਕਰਨਾ ਕਿੰਨਾ ਕੁ, ਕਿਉਂਕਿ ਜਿਹੜਾ ਬੀਜੇਪੀ ਦੇ ਨਾਲ ਲਗਾਤਾਰ ਤਕਰੀਬਨ ਪਹਿਲਾਂ ਕਿਸਾਨਾਂ ਦੀ ਵਜ੍ਹਾ ਕਰਕੇ ਵਿਰੋਧ ਹੁੰਦਾ ਆਇਆ, ਤੁਹਾਨੂੰ ਕੀ ਲੱਗਦਾ ਵੀ ਜ਼ਮੀਨੀ ਹਕੀਕਤ ਕੀ ਹੈ ਜੀ?
ਦੇਖੋ, ਕਿਸਾਨਾਂ ਦਾ ਵਿਰੋਧ ਬਿਲਕੁਲ ਹੋਇਆ। ਬੀਜੇਪੀ ਇੱਕ ਇੱਦਾਂ ਦੀ ਪਾਰਟੀ ਆ ਜੋ ਕਿਸਾਨਾਂ ਦੇ ਹਿਤੈਸ਼ੀ ਨੇ, ਪਰ ਸਮਝਣ 'ਚ ਜਾਂ ਸਮਝਾਉਣ 'ਚ ਫਰਕ ਪਿਆ। ਅੱਜ ਦੀ ਜਿਹੜੀ ਸਥਿਤੀ ਆ, ਹਰ ਪਿੰਡ 'ਚ ਤੁਸੀਂ ਪਤਾ ਕਰੋ, ਇਕੱਲੇ ਇਕੱਲੇ ਪਿੰਡ 'ਚ ਬੀਜੇਪੀ ਦੀ ਪੂਰੀ ਅੱਜ ਚੜ੍ਹਦੀ ਕਲਾ ਅਤੇ ਹਰ ਬੰਦਾ ਸਾਨੂੰ ਆ ਕੇ ਕਹਿੰਦਾ ਵੀ ਮੇਰੇ ਪਿੰਡ ਆਓ ਤੇ ਮੀਟਿੰਗਾਂ ਕਰੋ, ਅਤੇ ਉਹ ਗੱਲ ਤਾਂ ਬਹੁਤ ਪਿੱਛੇ ਚਲੀ ਗਈ। ਅੱਜ ਤਾਂ ਬੀਜੇਪੀ ਦੀ ਪਿੰਡ ਪਿੰਡ ਜਾ ਕੇ ਤੁਸੀਂ, ਅਸੀਂ ਇਕਾਈਆਂ ਬਣਾਈਆਂ ਪਿੰਡ ਦੀਆਂ 11 21 ਮੈਂਬਰ, ਅਤੇ ਉਹ ਤਾਂ ਬਹੁਤ ਫਰਕ ਪੈ ਗਿਆ, ਚੜ੍ਹਦੀ ਕਲਾ 'ਚ ਆ ਅਤੇ ਮੇਰੇ ਮੁਤਾਬਕ 27 'ਚ ਅਸੀਂ ਬੀਜੇਪੀ ਦੀ ਪੰਜਾਬ 'ਚ ਸਰਕਾਰ ਬਣੇਗੀ।
ਹਾਂ, ਇੱਕ ਨਵੀਂ ਮੁੱਦੇ 'ਤੇ ਗੱਲ ਕਰ ਲਈਏ ਆਪਾਂ, ਲੈਂਡ ਪੂਲਿੰਗ ਨੀਤੀ। ਕੀ ਲੱਗਦਾ ਕਿ ਲੈਂਡ ਪੂਲਿੰਗ ਦੀ ਤੁਸੀਂ ਪਿੰਡਾਂ ਦੇ ਵਿੱਚ ਵੀ ਵਿਚਰਦੇ ਹੋ, ਇਹਦੇ ਵਿੱਚ ਕੀ ਕੱਢਣ ਪਾਉਣ ਨੂੰ ਆ ਕਿਸਾਨਾਂ, ਜਿਵੇਂ ਕਿ ਮੁੱਖ ਮੰਤਰੀ ਨੇ ਕਿਹਾ ਕਿ 1000 ਗਜ ਦਾ ਰਿਹਾਇਸ਼ੀ ਪਲਾਟ ਦੇਵਾਂਗੇ, 200 ਗਜ ਦਾ ਕਮਰਸ਼ੀਅਲ ਦੇਵਾਂਗੇ। ਕੀ ਲੱਗਦਾ ਵੀ ਕਿੱਥੇ ਲੁੱਟ ਖਸੁੱਟ ਹੋ ਰਹੀ ਹੈ ਔਰ ਬੀਜੇਪੀ ਦਾ ਕੀ ਕਹਿਣਾ ਇਹਦੇ ਬਾਰੇ?
ਬੀਜੇਪੀ ਬਿਲਕੁਲ ਖਿਲਾਫ ਹੈ। ਅਸੀਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਵੀ ਕੀਤੀ ਆ, ਲੋਕਾਂ ਨਾਲ ਅਸੀਂ ਜੁੜੇ ਵੀ ਹਾਂ। ਜੋ ਕਿਸਾਨ ਜਿਨ੍ਹਾਂ ਦੀ ਇਹ ਲੈਂਡ ਪੂਲਿੰਗ 'ਚ ਆਈ ਹੈ ਜ਼ਮੀਨ, ਉਹ ਸਾਰੇ ਬਿਲਕੁਲ ਬਹੁਤ ਪਰੇਸ਼ਾਨ ਨੇ। ਮਨ ਉਹਨਾਂ ਦਾ ਪੂਰਾ ਡਾਵਾਂਡੋਲ ਆ ਅਤੇ ਉਹਨਾਂ ਨੂੰ ਇਹ ਸੀ ਵੀ ਬਦਲਾਅ ਆਇਆ, ਪਤਾ ਨਹੀਂ ਕੀ ਹੋਊਗਾ, ਪਰ ਦੇਖੋ ਕਿੱਦਾਂ ਦੇ ਇਹ ਨਵੇਂ ਤੋਂ ਨਵੇਂ ਕਾਨੂੰਨ ਲਿਆ ਕੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ। ਅੱਜ ਕਿਸਾਨ ਪੂਰਾ ਪਰੇਸ਼ਾਨ ਆ ਇਸ ਗੱਲ 'ਤੇ, ਅਤੇ ਬੀਜੇਪੀ ਕਿਸਾਨ
ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲੇ ਆਏ ਸੀਗੇ, ਮਹਾਰਾਣੀ ਪ੍ਰਨੀਤ ਕੌਰ ਦੇ ਜਿਹੜੇ ਕੈਂਪੇਨ ਦੇ ਵਿੱਚ ਬਹੁਤ ਵਧੀਆ ਤੁਸੀਂ ਸਾਥ ਦਿੱਤਾ, ਕੈਂਪੇਨ ਕੀਤੀ ਹੈ। ਕੀ ਲੱਗਦਾ ਕਿਸ ਤਰ੍ਹਾਂ ਦੇ ਵਾਅਦੇ ਕੀਤੇ ਗਏ ਸੀ ਲੋਕਾਂ ਨਾਲ? ਜੇ ਆਪਾਂ ਸਰਕਾਰ ਬਣੀ ਆ ਤਾਂ ਕਿੱਦਾਂ ਦਾ ਕਿਹੜੇ ਕਿਹੜੇ ਵਾਅਦੇ ਪੂਰੇ ਹੋਏ ਨੇ?
ਉਹ ਤਾਂ ਸਾਰੀ ਵਾਅਦੇ ਜੋ ਸੈਂਟਰ ਦੇ ਵੱਲੋਂ ਹੋਏ ਸੀ ਉਹ ਵਾਅਦੇ ਪੂਰੇ, ਕਿਉਂਕਿ ਉਹ ਸੈਂਟਰ ਦੀ ਇਲੈਕਸ਼ਨ ਸੀ, ਲੋਕ ਸਭਾ ਦੀ ਸੀ। ਉਹਦੇ 'ਚ ਜੋ ਗਰੀਬਾਂ ਨੂੰ ਅਸੀਂ ਤੁਹਾਨੂੰ ਦੱਸਿਆ ਵੀ ਸਕੀਮਾਂ ਸੈਂਟਰ ਦੀਆਂ ਹੋਰ ਆ, ਉਹ ਲਗਭਗ ਸਾਰੀਆਂ ਚੱਲ ਰਹੀਆਂ ਨੇ। ਪੰਜਾਬ ਸਰਕਾਰ ਦੀ ਕੁਛ ਨਲਾਇਕੀ ਕਰਕੇ ਉਹ ਸਕੀਮਾਂ ਨਹੀਂ ਇੱਥੇ ਲਾਗੂ ਹੋਈਆਂ, ਉਹਦੀ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਅਤੇ ਜਿਹੜੇ ਕੋਈ ਵਾਅਦੇ ਸਾਡੇ ਵੱਡੇ ਹੁਣ ਪੰਜਾਬ ਲਈ ਹੋਏਗੇ, ਕੱਲ੍ਹ ਨੂੰ 27 'ਚ ਸਾਡੇ ਸਰਕਾਰ ਬਣਾਉਣੀ ਆ, ਬਿਲਕੁਲ ਬੀਜੇਪੀ ਪੂਰਾ ਕਰੇਗੀ ਉਹ ਵਾਅਦਾ।
ਇਹ ਸਨ ਸ਼੍ਰੀ ਹਰਮੇਸ਼ ਗੋਇਲ ਜੀ, ਜੋ ਕਿ ਪਟਿਆਲਾ ਦੱਖਣੀ ਤੋਂ ਪ੍ਰਧਾਨ ਬਣੇ ਨੇ। ਅਸੀਂ ਉਮੀਦ ਕਰਦੇ ਹਾਂ ਕਿ ਇਹਨਾਂ ਦਾ ਇਹ ਕਾਰਜਕਾਲ ਬਹੁਤ ਵਧੀਆ ਰਹੇਗਾ ਅਤੇ ਪਰਮਾਤਮਾ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਦੇ ਵਿੱਚ, ਔਰ ਅਸੀਂ ਚਾਹੁੰਦੇ ਹਾਂ ਕਿ ਭਵੇ ਤਾਂ ਕਿ ਇਹ।